ਹੁਣ ਜੀ ਆਪਾਂ ਦੁਕਾਨ 'ਚ ਨਾ ਸਮਾਨ ਰੱਖਦੇ ਸੀਗੇ ਤੇ ਛਾਂਟ ਛਟਾਈਆਂ ਜਿਹਾ ਕਰ ਲਿਆ ਸੀ ਸਾਰਾ। ਗਰੇਡ ਵਿਹਲੇ ਕਰਦੇ ਹੋ ਹੈਂ? ਆ ਹੁਣ ਡੈਡੀ ਨੇ ਬੋਝ ਕੇ ਉਹਦੇ ਵਿੱਚ ਰਖਾ ਦੀ ਸਾਰੀਆਂ ਚੱਕ ਚੱਕ। ਮਗਰਲਾ ਬਾਰ ਡਾ ਕੇ ਸਹਿਜ ਏਸੀ ਵਾਲੇ ਕਮਰੇ ਦਾ ਭੱਜ ਕੇ ਲੱਕੜ ਦਾ ਬਾਰ ਲਾ ਕੇ ਨਾਲ। ਉਹ ਰੇਤਾ ਤਾਂ ਅੰਦਰ ਆਈ ਜਾਂਦਾ ਯਾਰ, ਇੱਕ ਅੱਧ ਜੀ ਪੋਚਾ ਵੀ ਨਹੀਂ ਲੱਗਿਆ ਗਾ। ਪੱਖਾ ਬੰਦ ਕਰੀ ਯਾਰ। ਓਹੋ, ਰੱਖ ਗਏ ਚ। ਉਰੇ ਨੂੰ ਕਰ। ਥੜੇ ਤੇ ਹੀ ਰੱਖ ਦੀ ਕੇਰਾਂ। ਆ ਲੈ।
ਰੇਤਾ ਵਾਹਵਾ ਬਣਿਆ ਪਿਆ ਨਾ ਫਰਸ਼ ਦੇ ਥੱਲੇ। ਗਿੱਲਾ ਕੱਪੜਾ ਮਾਰਨ ਵਾਲਾ ਦੁਕਾਨ 'ਚ। ਹੈਂ? ਨਹੀਂ, ਫਰਸ਼ ਤੇ ਵੀ ਥੱਲੇ ਐਂ ਲੱਗਦਾ ਜਿਵੇਂ ਰੇਤਾ ਜਿਹਾ ਪਿਆ ਹੁੰਦਾ।
ਹੈਗਾ, ਉਹ ਚਾਦਰਾਂ ਚੂਦਰਾਂ ਝੜ ਜਾਂਦੀਆਂ ਨੇ।
ਗੱਦਿਆਂ ਗੁੱਦਿਆਂ 'ਚ ਨਾ ਵੀ ਰੇਤਾ ਆ ਗਿਆ ਨਾ।
ਉਹ ਕਿਹੜਾ ਗੱਦੇ ਥੱਲੇ ਕੀੜਾ ਹੁੰਦਾ।
ਪਹਿਲਾਂ ਆਪਾਂ ਲੈਸਾਂ ਰੱਖ ਲਈਆਂ ਜੀ ਉੱਥੇ ਸਾਰੀਆਂ। ਹੁਣ ਰੱਖ ਰਹੇ ਆ ਹੋਰ ਸਮਾਨ। ਸਹਿਜ ਲੱਗਾ ਹੋਇਆ ਤੇ ਨਾਲੇ ਉਹਦੇ ਡੈਡੀ ਲੱਗੇ ਹੋਏ ਆ। ਕੇਰਾਂ ਹੁਣ ਸਾਰਾ ਉੱਥੇ ਚੱਕ ਕੇ ਉੱਥੋਂ ਲੈ ਕੇ ਜਾਂਦੇ ਆ, ਫਿਰ ਆਪਾਂ ਉੱਥੇ ਟਿਕਾ ਲਾਂਗੇ ਸਾਰਾ ਹੌਲੀ ਹੌਲੀ। ਆਪਾਂ ਗਲਤੀ ਕਰੀ ਹੈ ਨਾ, ਰਿਸ਼ਤੇਦਾਰ ਇੰਨੇ ਆਏ ਹੋਏ ਸੀਗੇ ਹੈ ਨਾ, ਆਪਾਂ ਕੇਰਾਂ ਉੱਥੇ ਸਾਰਾ ਪਹੁੰਚਦਾ ਕਰਾ ਲੈਂਦੇ। ਮੈਂ ਆਖਿਆ ਵੀ ਚੱਲ ਆਪਾਂ ਸਿੱਧਾ ਬਾਰੀਆਂ ਚਿਣ ਚਿਣ ਕੇ ਹੀ ਧਰਾਂਗੇ। ਹਾਂ, ਕਹੀ ਗਿਆ ਗੁਰਵੀਰ ਤਾਂ, ਬੀਬੀ ਵੀ ਕਹੀ ਗਈ ਹੈ, ਤੂੰ ਜਵਾਕਾਂ ਤੋਂ ਰਖਾ ਲਾ ਸਮਾਨ। ਤੇਰੀ ਸਾਲੀ ਵੀ ਆਂਦੀ ਸੀ। ਸਹਿਜ, ਤੂੰ ਫੜਾਈ ਚੱਲ, ਡੈਡੀ ਰੱਖ ਲੂ ਜਾ ਕੇ।
ਇੱਧਰ ਨੂੰ ਰੱਖ ਲਓ, ਉਰਲੇ ਪਾਸੇ ਨੂੰ। ਦੂਜੇ ਲੋਟ ਕਰਕੇ ਖੋਲ੍ਹਣਾ। ਹਾਂਜੀ, ਤੇ ਆਪਾਂ ਅੱਜ ਦੇ ਬਲੌਗ ਦਾ ਇੱਥੇ ਹੀ ਐਂਡ ਕਰਦੇ ਹਾਂ, ਹਨਾ। ਆਪਾਂ ਸਮਾਨ ਰੱਖ ਲਿਆ ਹੈਗਾ ਦੁਕਾਨ 'ਚ, ਕੁਛ ਟਿਕਾ ਲਿਆ, ਸੈੱਟ ਕਰ ਲਿਆ, ਕੁਛ ਰਹਿੰਦਾ ਹਾਲੇ ਸੈੱਟ ਕਰਨ ਵਾਲਾ। ਤੇ ਬਾਕੀ ਵਧੀਆ ਜੀ, ਆਪਾਂ ਠੀਕ ਠਾਕ ਆ ਵਾਹਿਗੁਰੂ ਦੀ ਕਿਰਪਾ ਨਾਲ। ਤੇ 8:30 ਦਾ ਸਮਾਂ ਹੋ ਗਿਆ ਤਕਰੀਬਨ, ਕੰਮ ਹੋ ਗਏ ਸਾਰੇ, ਕੱਪੜੇ ਧੋ ਲਏ, ਪੋਚਾ ਲਾ ਲਿਆ ਆਪਾਂ ਤੇ ਦੁੱਧ ਦੁੱਧ ਧਰਿਆ ਵਾ ਤੱਤਾ ਤੇ ਮੈਂ ਵਾਹੁੰਦੀ ਸੀ ਸਿਰ। ਅੱਜ ਨਹਾਤੇ ਸੀਗੇ, ਵਾਲ ਧੋਤੇ ਸੀਗੇ, ਰੇਤਾ ਰੂਤਾ ਜਿਹਾ ਕੱਲ੍ਹ ਵਾਹਵਾ ਪੈ ਗਿਆ ਸੀਗਾ। ਤੇ ਬਾਕੀ ਵਧੀਆ ਜੀ, ਵਾਹਿਗੁਰੂ ਦੀ ਕਿਰਪਾ ਨਾਲ ਆਪਾਂ ਠੀਕ ਠਾਕ ਆ। ਤੇ ਜਿਹੜੇ ਮੇਰੇ ਭੈਣ ਭਰਾ ਚੈਨਲ ਤੇ ਨਵੇਂ ਜੁੜਦੇ ਜੀ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ ਤੇ ਕਮੈਂਟ ਕਰਿਆ ਕਰੋ ਤੇ ਲਾਈਕ ਸ਼ੇਅਰ ਵੀ ਕਰਿਆ ਕਰੋ, ਹਨਾ। ਤੇ ਦੁਕਾਨ ਦਾ, ਪਾਠ ਦਾ ਸਾਰਾ ਕਾਰਜ ਆਪਣਾ ਵਧੀਆ ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਸੋਹਣਾ ਹੋ ਗਿਆ। ਸਮਾਨ ਆਪਾਂ ਰੱਖ ਲਿਆ ਤੇ ਅਰਦਾਸ ਬੇਨਤੀ ਕਰਾ ਲਈ ਹੈ ਜੀ। ਤੇ।
ਸਾਰੇ ਅਰਦਾਸ ਕਰਿਓ ਜੀ, ਵਾਹਿਗੁਰੂ ਦੀ ਕਿਰਪਾ ਨਾਲ ਆਪਣਾ ਕੰਮ ਕਾਜ ਵਧੀਆ ਸੋਹਣਾ ਚੱਲੇ ਜੀ। ਤੁਹਾਡੇ ਆਸਰੇ ਨਾਲ ਆਪਾਂ ਇੱਥੋਂ ਤੱਕ ਆਏ ਹਾਂ ਤੇ ਅੱਗੇ ਵੀ ਆਸ ਕਰਦੇ ਹਾਂ ਆਪਾਂ, ਤੁਹਾਡਾ ਸਾਥ ਆਪਣੇ ਨਾਲ ਇੱਦਾਂ ਹੀ ਬਣਿਆ ਰਹੂਗਾ। ਚਲੋ ਆਪਾਂ ਮਿਲਦੇ ਹਾਂ ਫਿਰ ਤੁਹਾਨੂੰ ਕੱਲ੍ਹ ਕਿਸੇ ਨਵੇਂ ਬਲੌਗ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Bye bye.